ਹਾਂਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਲੋ ਜੀ ਅੱਜ ਆਪਾਂ ਰਿਕਵੈਸਟ ਆਪਾਂ ਨੂੰ ਕਈ ਵਾਰ ਆਏ ਨੇ ਕਮੈਂਟ ਵੀ ਆਹ ਵਾਲਾ ਜਿਹੜਾ ਆਪਾਂ ਟੰਕਾ ਪਹਿਲਾਂ ਵੀ ਵੀਡੀਓ ਪਾਈ ਹੋਈ ਐ ਤੇ ਇਹਦੇ ਇਹ ਕਹਿੰਦੇ ਵੀ ক্লোਜ਼ ਤੋਂ ਸਾਨੂੰ ਦੱਸੋ ਨੇੜੇ ਤੋਂ ਤੇ ਆਹ ਵਾਲੀਆਂ ਆਪਾਂ ਪਹਿਲਾਂ ਵੀ ਦੱਸੀਆਂ ਸੀ ਆਪਾਂ ਪੈਲਸਨ ਦੇ ਨਾਲ ਜਿਹੜਾ ਇਹ ਡਰਾਅ ਕੀਤਾ ਸੀਗਾ ਜਿਹਦਾ ਛਾਪਾ ਤੁਸੀਂ ਪੈਲਸਨ ਨਾਲ ਵੀ ਲਾ ਸਕਦੇ ਪੈਨ ਨਾਲ ਵੀ ਲਾ ਸਕਦੇ ਹੋ ਤੇ ਤੁਸੀਂ ਛਾਪ ਵੀ ਸਕਦੇ ਹੋ ਉਹਦੇ ਨਾਲ ਇਹ ਪਰ ਤੇ ਤੇ ਦੇਖੋ ਕਿੰਨੀ ਸੋਹਣੀ ਬੁੱਟੀ ਬਣੀ ਆ ਇਹ ਆ ਛੋਟੀ ਐ ਇਹ ਵੱਡੀ ਐ ਇਸ ਤੋਂ ਵੱਡੀ ਵੀ ਹੁੰਦੀ ਐ ਇਸ ਤਰ੍ਹਾਂ ਦੀ ਵੀ ਹੁੰਦੀ ਐ ਤੇ ਇਸ ਤਰ੍ਹਾਂ ਅੱਧੀਆਂ-ਅੱਧੀਆਂ ਪਾ ਕੇ ਐਵੇਂ ਲੈਣਾ ਇਹ ਬਹੁਤ ਤਰ੍ਹਾਂ ਦੇ ਡਿਜ਼ਾਈਨ ਜਿਹੜੇ ਆਪਣੇ ਸੂਟਾਂ ਤੇ ਬਣ ਜਾਂਦੇ ਤੇ ਮੈਂ ਕਈ ਕਾਫੀ ਉਹਦੇ ਤੇ ਦੇਖੇ ਆ ਟਿਕਾਂ ਤੇ ਸੂਟ ਰੈਡੀ ਹੁੰਦੇ ਤੇ ਉਹਨਾਂ ਦੇ ਕਾਫੀ ਜ਼ਿਆਦੇ ਪ੍ਰਾਈਜ਼ ਹੁੰਦੇ ਨੇ ਤੇ ਮੈਂ ਤਾਂ ਕਰਕੇ ਨਾ ਇਹ ਇੱਕ ਦੋ ਵੀਡੀਓ ਪਾ ਦਿੱਤੀਆਂ ਸੀ ਤੇ ਉਹ ਫਿਰ ਆਪਾਂ ਕਹਿੰਦੇ ਵੀ ਤੁਸੀਂ ਇਸ ਤਰ੍ਹਾਂ ਦਾ ਨਾ ਇਹ ਇੱਕ ਤਰ੍ਹਾਂ ਦਾ ਹੁੰਦਾ ਇੱਕ ਸਟ੍ਰੈੱਡ ਬੋਲਦੇ ਨੇ ਇਹਨੂੰ ਤੇ ਜਿੱਥੋਂ ਵੀ ਆਪਾਂ ਲੈਨੇ ਆ ਲੈਸਾਂ ਦਾ ਸੂਟਾਂ ਦਾ ਸਮਾਨ ਇਹ ਉਥੋਂ ਮਿਲ ਜਾਂਦੇ ਨੇ ਕਾਫੀ ਕਲਰਾਂ ਦੇ ਵਿੱਚ ਇਹ ਜਿੰਨੇ ਮਰਜ਼ੀ ਤੁਸੀਂ ਕਲਰ ਲੈ ਸਕਦੇ ਹੋ ਤੇ ਇਹ ਆਪਾਂ ਤੁਹਾਨੂੰ ਅੱਜ ਦਿਖਾਉਣੇ ਹਨ ਬਣਾ ਕੇ ਬੁਟੀ ਛੋਟੀ ਤੇ ਵੱਡੀ ਤੇ ਇਹਨੂੰ ਆਪਾਂ ਪਰਸਨ ਦੇ ਨਾਲ ਪਰਸਨ ਅੱਜ ਹੈ ਨਹੀਂ ਕਿ ਤੇ ਪਿੰਨ ਦੇ ਨਾਲ ਆਪਾਂ ਉਹ ਕਰਦੇ ਆਂ ਕਰਕੇ ਤੁਹਾਨੂੰ ਦਿਖਾਉਣੇ ਆਂ ਏਡੀ ਚਾਦੀ ਔਖੀ ਨਹੀਂ ਹੈਗੀ ਇਹ ਛੋਟੀ ਬੁਟੀ ਹੈ ਜੇ ਛੋਟੀ ਬੁਟੀ ਆ ਗਈ ਤਾਂ ਫਿਰ ਔਡੀ ਬੁਟੀ ਵੀ ਆਸਾਨ ਹੋ ਜਾਂਦੀ ਹੈ کافی ਟ੍ਰੈਂਡਰ ਦੇ ਵਿੱਚ ਚੱਲਦੀ ਹੈ ਇਹ ਕਢਾਈ ਪਹਿਲਾਂ ਇਹ ਪਹਿਲਾਂ ਚੱਲਦੀ ਸੀ ਵੀ 25 ਸਾਲ ਫਿਰ ਵਿੱਚ ਉਹ ਬੰਦ ਹੋ ਗਿਆ ਇਹਦਾ ਕੰਮ ਤੇ ਹੁਣ ਕਾਫੀ ਤੇ ਕਾਲੀਆਂ ਪਹਿਣਾ ਨੇ ਇਹ ਕਾਫੀ ਕਢਾਈ ਇਸ ਤਰ੍ਹਾਂ ਕਰਕੇ ਇਹ ਨਿੱਕੀ ਬੁਟੀ ਡਰਾ ਹੋ ਜਾਂਦੀ ਹੈ ਤੇ ਵੱਡੀ ਬੁਟੀ ਵੀ ਜਿਹੜੀ ਡਰਾ ਆ ਖਤਮ ਕਰਨੀ ਉਹ ਵੀ ਦੱਸਦੇ ਆ ਕੈਮਰਾ ਜਿਹੜਾ ਸਟੈਂਡ ਤੇ ਲਾ ਮੈਂ ਨੇ। ਕਰਪਾ ਮਰੋਂ ਦੱਸਣੀ। ਇਹਨिक्की ਬੁਟੀ ਬਣਾਵਾਂਗੇ ਆਪਾਂ ਤੁਹਾਨੂੰ ਆਪਾਂ ਪਹਿਲਾਂ ਛੋਟੀ ਬੁਟੀ ਜਿਹੜੀ ਪ੍ਰੋ ਕਰਨੀ ਦੱਸਦੇ। ਇਸ ਤੋਂ ਵੱਡੀ ਬੁਟੀ ਹੈ ਜੜੀ।

ਇਹਨ ਕਰ ਥ੍ਰੈਡ ਤੇ ਕਹਿਰਾ ਹੀ ਪਾਉਣਾ ਆਪਾਂ ਇਹ ਸੂਈ ਜਿਹੜੀ ਹੈ 1 ਕੇਸ ਮਿੰਟ ਦੀ ਹੈ ਇਹਦਾ ਨੱਕਾ ਜਿਹੜਾ ਧਾਕਾ ਫੋਨ ਵਾਲੇ ਵੱਡਾ ਹੁੰਦਾ ਤੇ ਅੱਗੋਂ ਜਿਹੜੀ ਥੋੜੀ ਜਿਆਦਾ ਤਿੱਖੀ ਨਹੀਂ ਹੁੰਦੀ ਆਹ ਬੜਾ ਪਹਿਲਾਂ ਆਪਾਂ ਇੱਧਰ ਪਾ ਲੈਣਾ ਹੈ ਵੀਡੀਓ ਬਿਨਾ ਸਕਿਪ ਕਰੇ ਤਾਂ ਦੇਖੋਗੇ ਤਾਂ ਸਮਝ ਆਏਗੀ ਵੀ ਇਹ ਐ ਨਹੀਂ ਹੈਗਾ ਸਕਿਪ ਕਰਤੀ ਤੇ ਅੱਗੇ ਬੁੱਟੀ ਬਣੀ ਦੇ ਦੂੰਗੀ ਤੇ ਚੱਲ ਮੇਰੇ ਭਾਈ ਕਿੱਕ ਭੈਣ ਨੇ ਰਿਕੁਐਸਟ ਕੀਤੀ ਸੀ ਵਾਰ-ਵਾਰ ਕਿਉਂਕਿ ਵਰਕ ਜਿਹੜਾ ਕਾਫੀ ਮਹਿੰਗਾ ਕਿਉਂਕਿ ਮੀਨ ਤੇ ਦੇ ਤੇ ਐਸਟਰ ਇ ਇਹ ਬੁੱਟੀ ਬਣਾਉਣ ਲੱਗੇ ਆਪ ਕੋਈ ਉਹ ਨਹੀਂ ਕਰਨਾ ਹੈਗਾ ਧਾਗਾ ਜਦੋਂ ਆ ਬਣਾਵਾਂਗੇ ਨਾ ਉਦੋਂ ਆਪਾਂ ਨੂੰ ਧਾਗਿਆਂ ਦਾ ਖਿਆਲ ਰੱਖਣਾ ਪਏਗਾ ਕਿ نیچے ਆਉਂਦੀ ਨੰਗਾਣਾ ਕਿਸੇ ਦੇ ਸੂਈ ਤੇ ਉੱਪਰ ਦੀ ਜਾ ਮੈਨ ਲੱਗਦਾ ਵੀ ਹੁਣ ਆਹ ਵਾਲਾ ਤਾਂ ਜਿਹੜਾ ਨੱਪਿਆ ਹੋਇਆ ਬਸ ਸਿਰਫ ਆਹ ਵਾਲਾ ਇਹਨੂੰ ਆਪਾਂ ਚੱਕਣੇ ਲਓ ਜੀ ਇਹਦੇ ਆਪਾਂ ਥੱਲੇੋਂ ਦੀ ਨਗਾਹ ਲੈਣਾ ਇਹਦੇ ਚਾਹੇ ਦੀ ਤੁਸੀਂ ਇਹਦੇ ਵਿਚਾਲੇੋਂ ਵੱਟ ਲਓ ਜਾਂ ਇੰਜ ਚਾਹੇ ਦੀ ਸਾਈਡ ਤੋਂ ਕੋਈ ਤੇ ਮਰਜੀ ਨੂੰ ਸ਼ੁਰੂ ਕਰ ਸਕਦੇ ਜਿੱਥੋਂ ਹੀ ਸ਼ੁਰੂ ਹੋਏਗਾ ਉੱਥੇ ਹੀ ਇਹ ਖਤਮ ਹੋ ਜਾਣਾ ਹੈ ਤੇ ਉਹਨਾਂ ਨੇ ਕਿਹਾ ਸੀਗਾ ਭੈਣ ਨੇ ਵੀ ਹੌਲੀ-ਹੌਲੀ ਸਾਨੂੰ ਦੱਸਿਓ ਚਲੋ ਜੀ ਆਪਾਂ ਹੌਲੀ-ਹੌਲੀ ਦੱਸਦੇ ਹਾਂ ਆਹ ਵਾਲਾ ਜਿਹੜਾ ਦੇਖੋ ਟੰਕਾ ਨੱਪਿਆ ਹੋਇਆ ਨਾ ਇਹਨੂੰ ਆਪਾਂ ਚੱਕ ਲੈਣਾ ਆਹ ਜਿਹੜਾ ਚੱਕਿਆ ਹੋਇਆ ਇਹਨੂੰ ਨੱਪ ਲੈਣਾ ਤੇ ਅਗਲੀ ਆਹ ਜਿਹੜਾ ਆ ਵੀ ਨੱਪਿਆ ਹੋਇਆ ਅੱਛਾ ਦੱਸਿਆ ਤਾਂ ਪਹਿਲਾਂ ਵੀ ਮੈਂ ਕਲੋਜ਼ ਤੋਂ ਬਣਾਈ ਸੀ ਵੀਡੀਓ ਪਰ ਨਹੀਂ ਸਮਝ ਆਉਂਦੀ ਕਈ ਵਾਰ ਦੇਖੋ ਇਹ ਧਾਗਾ ਆਪਣਾ ਇੱਧਰ ਨੂੰ ਘੁੰਮ ਗਿਆ ਹੁਣ ਆਹ ਜਿਹੜਾ ਆ ਜਿਹੜਾ ਨੱਪਿਆ ਹੋਇਆ ਇਹਨੂੰ ਚੱਕ ਲੈਣਾ ਦੋ ਜਿਹੜੇ ਦੂਜੇ ਨੇ ਇਹਨਾਂ ਨੂੰ ਆਪਾਂ ਨੱਪ ਦੇਣਾ ਦੇਖੇ ਤੂੰ ਜਿਆਦਾ ਸਮਝ ਆਉਣੀ ਤੇ ਇਹ ਇਹ ਧਾਗਾ ਬਿਲਕੁਲ ਇਸ ਤਰ੍ਹਾਂ ਤੇ ਲਾ ਰੱਖਣਾ ਹੈ ਆ ਜਿਹੜਾ ਨੱਪਿਆ ਇਹਨੂੰ ਚੱਕਣਾ ചക്കപ്പിയ ആക്കണ അപ്പ അത് നപ്പു ചക്ക ਇਹ ਬਹੁਤ ਸੋਹਣੇ ਸੂਟ ਹੁਣ ਇਹਨਾਂ ਦਾ ਕਾਫੀ ਜ਼ਿਆਦਾ ਟ੍ਰੈਂਡ ਚੱਲਦਾ ਫਿਆ। ਆ ਦੇਖੋ ਤੇ ਲਾਸਟ ਤੇ ਜਾ ਕੇ ਆ ਚੱਕਣਾ ਹੈ। ਆ ਨੁਪਣੇ ਤੇ ਇੱਕ ਉਸ ਤੋਂ ਅਗਲੇ ਵਾਲਾ ਜਿਹੜਾ ਫੇਰ ਉਹਨੂੰ ਚੱਕ ਲੈਣਾ। ਤਾਂ ਇਹ ਜਾਲਜਾ ਬਣ ਜਾਂਦਾ। ਇੱਕ ਸਿੰਧੀ ਢੋਪਾ ਹੋ ਗਿਆ ਤੇ ਇੱਕ ਇੱਥੇ ਜਾ ਕੇ ਆਪਾਂ ਇਹਨੂੰ ਬੰਦ ਕਰਦੇ ਹਾਂ। ਇੱਕ ਸਿੰਦੀ ਧੋਪਾ ਹੋ ਗਿਆ ਇੱਕ ਫਲਕਾਰੀ ਟੰਕਾ ਇਹ ਜੜੀਆਂ ਨੇ ਇਹ ਆਪਣੇ ਪੰਜਾਬੀ ਕਲਚਰ ਦੇ ਵਿੱਚ ਖਾਸ ਕਢਾਈਆਂ ਨੇ ਤੇ ਹੁਣ ਇਹ ਬਟਿਕਾਂ ਵਾਲੀਆਂ ਬਣਾਉਂਦੀਆਂ ਨੇ ਜਾਂ ਬਸ ਫਿਰ ਕੋਈ ਕਾਰੀਗਰ ਹਾਂ ਦੇਖੋ ਬਿਲਕੁਲ ਹੁਣ ਆਪਣੀ ਬੋਟੀਆਂ ਜਿਹੜੀ ਬਣ ਗਈ ਬੈਕ ਸਾਈਡ ਤੋਂ ਇਹਦਾ ਪਾਸਾ ਸਿਰਫ ਸਿਰਫ ਆ ਹੀ ਚਾਰ ਟੰਕੇ ਆਉਣੇ ਇਹ ਦੀ ਬੈਕ ਸਾਈਡ ਤੋਂ ਜਿਹੜੀ ਬੜੀ ਸਫਾਈ ਆਉਂਗੀ ਤੇ ਜੇ ਵੀਡੀਓ ਲੰਬੀ ਹੁੰਦੀ ਤੇ ਸੀ ਤੇ ਫਿਰ ਆਪਾਂ ਜਿਹੜੀ ਵੱਡੀ ਬੂਟੀ ਹੈ ਉਹ ਬਾਅਦ ਚ ਇਹ ਇਹਦੇ ਬੜੇ ਡਿਜ਼ਾਈਨ ਵੱਖ-ਵੱਖ ਨੇ ਤੇ ਇਹਨੂੰ ਪੱਕਾ ਕਰਕੇ ਤੇ ਤੁਸੀਂ ਅੱਗੇ ਜਾ ਸਕਦੇ ਅੱਗੋਂ ਅੱਗੇ ਵਾਲੀ ਬੂਟੀ ਤੇ ਵੀ ਤੁਸੀਂ ਤੇ ਆਵਲਾ ਟੰਕਾ ਜਿੱਥੋਂ ਮਰਜ਼ੀ ਤੁਸੀਂ ਲੈ ਸਕਦੇ ਇਹ ਫਿਰ ਇੱਕ ਵਾਰੀ ਸ਼ੁਰੂ ਹੋ ਗਿਆ ਇਹਨੇ ਇਦਾਂ ਹੀ ਅੱਗੇ-ਅੱਗੇ ਲਗਾ ਜਾਣਾ ਹਨਾ ਇਹ ਵਾਲਾ ਨਾ ਇੱਥੋਂ ਲਵਾਂਗੇ ਆਪਾਂ ਇੱਥੋਂ ਟੰਕ ਇਹ ਥੋੜੀ ਜਿਹੀ ਮਤਲ ਬੁਟੀ ਹੈ ਜਿਹੜੀ ਛੋਟੀ ਹੋਈ ਹੈ ਡਰੋ ਇਹਨੂੰ ਚੱਕ ਕੇ ਜਕ ਲੈਣ ਜੀ ਵੀਡੀਓ ਲੰਬੀ ਬਣ ਗਈ ਤਾਂ ਆਪਾਂ ਇੱਥੋਂ ਹੀ ਅੱਗੇ ਕੰਟੀਨਿਊ ਕਰ ਦਾਂਗੇ ਦੂਸਰੀ ਵੀਡੀਓ ਹੋਣੀ ਇਹ ਇੱਥੇ ਜਾਏਗੀ ਛੋਟੀਆਂ ਛੋਟੀਆਂ ਬੁੱਟੀਆਂ ਪਾ ਕੇ ਓ ਸੋਨੇ ਸੁਟ ਲੱਗ ਰਹੇ ਨੇ ਇਹਦੇ ਕੁਛ ਐਸਟ੍ਰੈਂਜ ਇਹਦੇ ਚ ਹਲੇ ਆਪਾਂ ਕੋਈ ਨਹੀਂ ਕਰਨਾ ਦੱਬਣਾ ਚੱਕਣਾ ਅੱਗੇ ਆਊਗਾ ਜਦੋਂ ਹਾਂਜੀ ਆਹ ਉਹ ਟੇਪ ਤੇ ਤੱਕ ਹੋ ਗਈ ਹੁਣ ਇਹਨੂੰ ਆਪਾਂ ਐ ਕਰਕੇ ਥੱਲੇੋਂ ਦੀ ਨਗਾ ਕੇ ਲੈ ਜਾਣਾ ਅੱਗੇ ਇਹ ਆਪਣੇ ਆਪ ਆਪ ਨੂੰ ਧਾਗਾ ਦਸੀ ਜਾਂਦਾ ਵੀ ਇੱਧਰ ਨੂੰ ਜਾਣਾ ਇੱਧਰ ਨੂੰ ਮੁੜ ਕੇ ਆਪਾਂ ਨੂੰ ਕੋਈ ਇੰਨੀ ਇੱਕ ਰਜਾਚ ਆ ਗਈ ਛੋਟੀ ਬੂਟੀ ਬਣਾਉਣਾ ਸਿੱਖੋ ਫਿਰ ਵੱਡੀ ਬੂਟੀ ਬਣਾਉਣਾ ਸਿੱਖੋ ਫਿਰ ਉਸ ਤੋਂ ਵੱਡੀ ਹੁੰਦੀ ਹੈ ਬਰੀ ਕਟਾਣੀਆਂ ਹੁੰਦੀਆਂ ਨੇ ਤੇ ਫੁੱਲ ਅੱਧੇ ਫੁੱਲ ਬਣ ਜਾਂਦੇ ਨੇ ਇਹ ਜਿਵੇਂ ਆ ਪੂਰੀ ਬੁੱਟੀ ਪਣੀ ਐ ਆ ਤੈੰਨੀ ਪਾ ਕੇ ਅੱਧਾ ਫੁੱਲ ਬਣਦਾ ਜਦੋਂ ਆਪਾਂ ਅੱਧ ਖੜਿਆ ਜਾਂ ਫੁੱਲ ਬਣਾਉਣਾ ਤੇ ਉਹ ਉਦੋਂ ਫਿਰ ਇਹ ਅੱਧਾ ਫੁੱਲ ਬਣ ਜਾਂਦਾ ਵੀਡੀਓ ਨੂੰ ਫੁੱਲ ਵਾਚ ਕਰਿਓ ਫੁਲਕਾਰੀ ਟਾਂਕਾ ਵੀ ਉਹਨਾਂ ਨੇ ਕਿਹਾ ਸੀ ਆਪਾਂ ਫੁਲਕਾਰੀ ਟਾਂਕਾ ਵੀ ਤੁਹਾਨੂੰ ਜਰੂਰ ਦਿਖਾਵਾਂਗੇ ਤੇ ਅਜੇ ਨਾ ਆਪਾਂ ਗਰਮੀ ਦੀ ਵਜ੍ਹਾ ਤੋਂ ਗਏ ਨਹੀਂ ਕਿਤੇ ਸੂਟ ਲੈ ਕੇ ਆਵਾਂਗੇ ਤੇ ਜਿਹੜਾ ਫੁਲਕਾਰੀ ਟਾਂਕਾ ਹੈਗਾ ਉਹ ਚੁੰਨੀ ਤੇ ਤੁਹਾਨੂੰ ਇਸ ਤਰ੍ਹਾਂ ਵੀ ਉਹ ਰੀਲ ਲੈ ਕੇ ਆਵਾਂਗੇ ਫਿਰ ਉਹ ਰੀਲ ਨਾਲ ਵਧੀਆ ਨਿਕਲਦਾ ਪੱਟ ਦੀ ਰੀਲ ਹੋਵੇ ਚਾਹੇ ਦੀ ਰੇਸ਼ਮ ਦੀ ਐਕਸਟਰਾ ਅ ਕੱਚਾ ਹੋ ਗਿਆ ਹੁਣ ਇਹਨੂੰ ਜੇ ਇੱਥੋਂ ਹੀ ਆਪਾਂ ਪੱਕਾ ਜਿਹੜਾ ਇਹ ਦੋ ਬਰੀ ਬਣਨ ਦਾ ਸਾਰੇ ਆਵਾ ਚੱਕ ਲੈਣਾ ਫਿਰ ਆਪਾਂ ਇੱਥੇ ਆਉਣਾ ਇਸ ਬੂਟੀ ਤੇ ਥਿਰਾ ਵਾਲੀਆਂ ਜਿਹੜੀਆਂ ਨੇ ਉਹ ਛੋਟੀ ਬੂਟੀ ਵਾਂਗੂ ਵੀ ਬਣਨੀਆਂ ਨੇ ਕਚਕਲੇ ਦੋ ਦਾ ਪਤੇ ਆ ਚੱਕਲੇ ਇਹ ਜੇ ਖਿੱਚਿਆ ਜਾਵੇ ਇਸ ਤਰਾ ਪੋਲਲਾ ਕਰ ਦੇਣਾ ਤੁਸੀਂ ਸੋਈ ਦੇ ਨਾਲ ਹੀ ਹੋ ਜਾਂਦਾ ਸਤਰੀ ਨੂੰ ਤੇ ਮੜਨੀ ਜਾਣੀਆਂ ਨੇ ਕਿਉਂਕਿ ਕਾਫੀ ਟਾਈਮ ਹੋ ਗਿਆ ਕੱਢਿਆਂ ਨੂੰ 25-30 ਸਾਲ ਹੋ ਗਏ ਨੇ ਫਿਰ ਇਹਦਾ ਰਿਵਾਜ ਜਿਹੜਾ ਚਲਾ ਗਿਆ ਪਿੱਕੇ ਉਹ ਕੋਈ ਕੱਢਦਾ ਨਹੀਂ ਸੀ ਮਸ਼ੀਨੀ ਸੂਟ ਚੱਲ ਪਈ ਤੇ ਫਿਰ ਇਹ ਵਿਚਾਰੀ ਕਢਾਈ ਦਾ ਰਵਾਇਚਾ ਲਾਗੇ ਹੁਣ ਉਹੀ ਫਿਰ ਹਲਕਾਰੀਆਂ ਉਹੀ ਫਿਰ ਸਿੰਧੀ ਤੋਪਾ ਬੋਲਾ ਤੋਪਾ ਸਾਰੇ ਉਹੀ ਫਿਰ ਚੱਲ ਗਏ ਹੂੰ ਗੰਡਾ ਤੋਪਾ ਜਾਂ ਕਹਿੰਦੇ ਸੀ ਜਿਹਨੂੰ ਇੱਕ ਉਹ ਵੀ ਢੰਕਾ ਆਪਣਾ ਪਾ ਚੱਕ ਲੈਣ ਧਿਆਨ ਨਾਲ ਦੇਖਿਆ ਤਾਂ ਹੀ ਆਉਣਾ ਹੈ ਬਿਲਕੁਲ ਆ ਜਿਗੇ ਇੰਨਾ ਵੀ ਓੱਖਾ ਨਹੀਂ ਹੈਗਾ ਆ ਜਿਹੜੇ ये आप एक दो वीडियो होर पा लेंगे फिर चंकी तरह तुम वापस करके ना बैक करके वीडियो देख लिया फिर किस मिनट की सुई कह के मिल जाती है ये फिर धागा नहीं पाड़ता गोल गो जी होंगी इस तरह यद ਵੀਡੀਓ ਲੰਬੀ ਬਣ ਜਾਣੀ ਹੈ ਪਰ ਜੇ ਸਿੱਖਣਾ ਹੈ ਤਾਂ ਵੇਖ ਲਿਓ ਫਿਰ ਆ ਬਣਾਪਾਂ ਚੱਕਣਾ ਨਿੱਕੀ ਬੂਟੀ ਹੋਵੇ ਚਾਹੀਦੀ ਵੱਡੀ ਹੋਵੇ ਚਾਹੀਦੀ ਇਸ ਤੋਂ ਵੀ ਵੱਡੀ ਇਹਨੇ ਜਿੱਥੋਂ ਸ਼ੁਰੂ ਹੁਣ ਉੱਥੇ ਖਤਮ ਹੋਣਾ ਹੈ ਇਸ ਤੋਂ ਉਹ ਸਬ ਤੋਂ ਬੁਟੀ ਜਿਹੜੀ ਉਹ ਬਣਾਵਾਂਗੇ ਇਹ ਮੇਰ ਤੋਂ ਬੁਟੀ ਜਿਹੜੀ ਨਾ ਥੋੜੀ ਜਿਹੀ ਛੋਟੀ ਛਾਪ ਦੀ ਜੀ ਜਿਹੜੀ ਪਹਿਲਾਂ ਬਣਾਈ ਸੀ ਆਪਾਂ ਉਹ ਕਾਫੀ ਵੱਡੀ ਸੀ ਇਹ ਆਪਣੀ ਮਰਜ਼ੀ ਹੋਈ ਹੁੰਦੀ ਹੈ ਤੇ ਅਸੀਂ ਜਿਹਹ ਜਿਹੇ ਜਿਹਾ ਵੀ ਸਾਈਜ਼ ਰੱਖਣਾ ਚਾਹੁੰਦੇ ਜੇ ਛੋਟੀ ਰੱਖਾਂਗੇ ਥੋੜੀ ਸੰਘਣੀ ਹੋ ਜਾਂਦੀ ਹੈ ਇਸ ਤੋਂ ਥੋੜੀ ਜਿਹੀ ਵੱਡੀ ਹੋ ਛਾਪਣੀ ਚਾਹੀਦੀ ਹੈ ਜਿਆਦੀ ਵੱਡੀ ਹੋਵੇ ਤਾਂ ਫਿਰ ਬਿਰਲੀ ਹੋ ਜਾਂਦੀ ਹੈ ਕੱਲਾ ਕੱਲਾ ਕਰਕੇ ਚੱਕ ਲੈਣਾ ਆ ਚੱਕ ਲਿਆ ਇੱਕ ਕਦਮ ਵਧਣਾ ਇੱਥੋਂ ਰੋਤਨਨ ਦੀ ਸਟਾਨੀ ਗੱਬਿਆ ਤੇ ਆਹ ਵਾਲਾ ਆਪਾਂ ਚੱਕ ਲੈਣਾ ਲੋਚ ਇਹ ਵੀ ਆਪਣੀ ਬੁਟੀ ਖਤਮ ਹੋ ਗਈ ਇਸ ਤੋਂ ਵੱਡੀ ਜਿਹੜੀ ਬਣਦੀ ਹੈ ਨਾ ਬੁਟੀ ਉਹਦੇ ਚ ਇਹ ਵਾਲੀਆਂ ਜੜੀਆਂ ਨੇ ਇਹ 4-5 ਛੋੜ ਕੇ ਬਣ ਜਾਂਦੀਆਂ ਨੇ ਉਹ ਪਿਆਜ਼ ਜਿਹਾ ਬਣ ਜਾਂਦਾ ਹੈ ਬੈਕ ਸਾਈਡ ਤੇ ਵੀ ਬਣਾਉਂਦੇ ਨੇ ਇਸ ਤਰ੍ਹਾਂ ਦੀਆਂ ਛੋਟੀਆਂ-ਛੋਟੀਆਂ ਬੁਟੀਆਂ ਸਾਰੇ ਬਣਾ ਕੇ ਇਹ ਥ੍ਰੈਡ ਹੈ ਜਿਹੜਾ ਕਈ ਕਲਰਾਂ ਦੇ ਵਿੱਚ ਮਿਲ ਜਾਂਦਾ ਤੇ ਜੇ ਵੀਡੀਓ ਵਧੀਆ ਲੱਗੀ ਤੇ ਲਾਈਕ ਸ਼ੇਅਰ ਤੇ ਕਮੈਂਟ ਕਰਕੇ ਜਰੂਰ ਦੱਸਿਆ ਇਹ ਨਾਲ ਕਮੈਂਟ ਕਰਕੇ ਦੱਸਿਆ ਜੀ ਕਿ ਇਸ ਤੋਂ ਵੱਡੀ ਬੂਟੀ ਹੈ ਜਿਹੜੀ ਐਡਾ ਵੱਡਾ ਪੈਚ ਬਣ ਜਾਂਦਾ ਉਹ ਇਹ ਐਡਾ ਆ ਵੀ ਜੋੜ ਕੇ ਇੱਥੇ ਜੋੜ ਕੇ ਕਿੱਥੇ ਜੋੜ ਕੇ ਕਿੱਥੇ ਤੇ ਇੱਕ ਇਦਾਂ ਦੀ ਵਿਚਾਲੇ ਬਣ ਜਾਂਦੀ ਆਪਾਂ ਫਿਰ ਉਹ ਤੁਹਾਨੂੰ ਬਣਾਉਣੀ ਦੱਸਾਂਗੇ ਕਾਫੀ ਟਾਈਮ ਲੱਗ ਜਾਂਦਾ ਹੈ ਉਹਦੇ ਤੇ ਵੀ ਵੀਡੀਓ ਚੰਗੇ ਲੱਗੀ ਤੇ ਲਾਈਕ ਸ਼ੇਅਰ ਤੇ ਕਮੈਂਟ ਕਰਕੇ ਜਰੂਰ ਦੱਸਿਓ ਸਸਰੀ ਆਕਾਲ ਜੀ